ਕੱਲ ਇੱਕ ਵੱਡੇ ਬਦਮਾਸ਼ ਦੇ ਨਾਂ ਜਿਹੜੀ ਸੀਗੀ ਉਹਨਾਂ ਦਾ ਨੂੰ ਸਾਡੀ ਪਰਮਿਸ਼ਨ ਸੀਗੀ ਸਾਡੇ ਕਪੂਥਲਾ ਤੇ ਉਹ ਸਾਡੇ ਫੱਦੂਪੁਰ ਢੀਂਗਾ ਜਿਹੜਾ ਹੈਗਾ ਏਰੀਆ ਉਹਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਦੀ ਮੂਵਮੈਂਟ ਐ ਇਸ ਸਬੰਧ ਵਿੱਚ ਜੀ ਸੰਜੀਤ ਜੀ ਨੂੰ ਵੇਖਦੇ ਹੋਏ ਸ਼੍ਰੀ ਗੌਰਵਪੁਰਾ ਜੀ ਸਾਡੇ ਐਸਐਸਪੀ ਸਾਹਿਬ ਕਪੂਥਲਾ ਨੇ ਇਮੀਡੀਏਟਲੀ ਸੀਆਈਏ ਦੀਆਂ ਟੀਮਾਂ ਜਿਹੜੀਆਂ ਸੀਗੀਆਂ ਉਹ ਦੋ ਬਣਾਈਆਂ ਇੱਕ ਡੀਐਸਪੀ ਜੀ ਸਾਹਿਬ ਦੀ ਨਿਗਰਾਨੀ ਹੇਠ ਸਾਡੇ ਇੰਚਾਰਜ ਸੀਗਾ ਇਹ ਇੰਸਪੈਕਟਰ ਜਨਰਲ ਸਿੰਘ ਤੇ ਦੂਸਰੀ ਜਿਹੜੇ ਡੀਐਸਪੀ ਸੁਲਤਾਨਪੁਰ ਲੋਧੀ ਹੈਗੇ ਨੇ ਹਰਜਨਦੇਵ ਸਿੰਘ ਉਹਨਾਂ ਦੇ ਟੀਮ ਇਹਨਾਂ ਟੀਮਾਂ ਨੇ ਬੜੀ ਹੀ ਜਿਹੜੀ ਸੀਗੀ ਦਲੇਰੀ ਦੇ ਨਾਲ ਇਹ ਜਿਹੜੇ ਬੰਦੇ ਗਏ ਬੰਦੇ ਗੈਂਗਸਟਰ ਸੀਗੇ ਜਿਹੜੇ ਸੀਗੇ ਪਰਮਾਸ਼ ਸੀਗੇ ਇਹਨਾਂ ਦਾ ਪਿੱਛਾ ਕੀਤਾ ਉਹਨਾਂ ਨੂੰ ਜਦੋਂ ਪਿੱਛਾ ਕਰ ਰਹੀ ਸੀ ਤੇ ਇਹਨਾਂ ਨੇ ਪੁਲਿਸ ਨੂੰ ਤੇ ਫਾਇਰ ਕੀਤਾ ਔਰ ਜਵਾਬੀ ਪੁਲਿਸ ਨੇ ਵੀ ਉਹਨਾਂ ਦੇ ਤੇ ਜਿਹੜਾ ਸੀਗਾ ਜਵਾਬੀ ਫਾਇਰ ਕੀਤਾ ਕਿਉਂਕਿ ਗੱਡੀਆਂ ਚੱਲੀਆਂ ਸੀਗੀਆਂ ਇਸ ਕਰਕੇ ਜਿਹੜਾ ਸੀਗਾ ਕਿਸੇ ਨੂੰ ਲੱਗੀ ਨਹੀਂ ਉਸ ਤੋਂ ਬਾਅਦ ਪੁਲਿਸ ਨੇ ਠੇਰਾ ਪਾ ਕੇ ਜਿਹੜੇ ਦੋ ਵੱਡੇ ਬਦਮਾਸ਼ ਸੀਗੇ ਇਹਨਾਂ ਨੂੰ ਜਿਹੜਾ ਸੀਗਾ ਪਿੰਡ ਖੀਰਾਣੀ ਦੇ ਲਾਗੋਂ ਜਿਹੜਾ ਸੀਗਾ ਉਥੋਂ ਠੇਰਾ ਪਾ ਕੇ ਪੁਲਿਸ ਨੇ ਜਿਹੜਾ ਸੀਗਾ ਤੇ ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਚ ਸ਼ਾਸ ਇਹ ਭੱਜਣ ਦੀ ਕੋਸ਼ਿਸ਼ ਕੀਤੀ ਜਿਸ ਤਰ੍ਹਾਂ ਨੇ ਦਾਸਾ ਕਾਫੀ ਸੱਟਾਂ ਵੀ ਲੱਗੀਆਂ ਜਿਹੜਾ ਚਿਹਰੇ ਆ ਰਾਜਕ ਨੇ ਇਹਨਾਂ ਦੇ ਵਿੱਚ ਜਿਹੜਾ ਜਗਪ੍ਰੀਤ ਸਿੰਘ ਉਰਫ ਲੱਲਾ ਹੈਗਾ ਜਿਹੜਾ ਸultanpur ਸੁਲਤਾਨਾ ਨੂੰ ਸੁਲਤਾਨਪੁਰ ਦਾ ਰਹਿਣ ਵਾਲਾ ਆ ਉਹ ਸਰਦਾ ਹੈਗਾ ਤੇ ਆਲਰੇਡੀ 14 ਮੁਕਦਮੇ ਦਰਜ ਨੇ ਔਰ ਇਹਦੇ ਨਾਲ ਦੂਸਰਾ ਦੋਸ਼ੀ ਜਿਹੜਾ ਕਰਨਦੀਪ ਸਿੰਘ ਹੈਗਾ ਪ੍ਰਿੰਸ ਹੈਗਾ ਇਹ ਕ੍ਰਿਸ਼ਨਕ ਨਵਨੀ ਤੰਤਾ ਰੋੜ ਹਮਨ ਸਰਦਾ ਹੈਗਾ ਇਹਦੇ ਉੱਤੇ ਇੱਕ ਮੁਕਦਮਾ ਦਰਜ ਹੈ ਔਰ ਇਹਨਾਂ ਦੇ ਕੋਲੋਂ ਫਿਰ ਜਦੋਂ ਅਸੀਂ ਬਰਾਮਦਗੀ ਕੀਤੀ ਇਹਨਾਂ ਦੀ ਪੁਛਗਿਛ ਕੀਤੀ ਪੁਛਗਿਛ ਨਰਾਂ ਜਿਹੜੀ ਇਹਨਾਂ ਦੇ ਕੋਲ ਇੱਕ ਜਿਹੜਾ ਸੀਗਾ ਸੀ 7.65 ਦਾ ਜਿਹੜਾ ਪਿਸਤਲ ਫੜਿਆ ਤੇ ਇੱਕ ਜਿੰਦਾ ਰੌਂ ਫੜੇ ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ 110 ਗ੍ਰਾਮ ਹੈਰੋਇਨ ਔਰ ਇੱਕ ਜਿਹੜੀ ਇੱਕ ਕਾਰ ਸੀਗੀ ਇਹਨਾਂ ਦੇ ਕੋਲ ਚਿੱਟੀ ਵਰਨਾ ਸੀਗੀ I20 ਸੌਰੀ I20 ਕਾਰ ਸੀਗੀ ਜਿਹੜੀ ਉਹ ਇਹਨਾਂ ਦੇ ਕੋਲੋਂ ਬਰਾਮਦਗੀ ਕੀਤੀ ਗਈ ਆ ਸੋ ਇਸ ਤਰ੍ਹਾਂ ਇਹ ਜਿਹੜਾ ਨਾਮੀ ਬਦਮਾਸ਼ ਸੀਗਾ ਇਸ ਨੂੰ ਕਬੂਤਥੜਾ ਪੁਲਿਸ ਨੇ ਨਿਊਟਰਲਾਈਜ਼ ਕਰਕੇ ਔਰ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲ ਕਾਫੀ ਜਿਹੜੀ ਹੈਰੋਇਨ ਔਰ ਜਿਹੜੀ ਅਸਲੇ ਦੀ ਜੜੀ ਹੈਗੀ ਆ ਆ ਕੇ ਬਰਾਮਦ ਕੀਤੀ ਔਰ ਇਹ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੁੰਦੇ ਸਾਨੂੰ ਹੈਗੇ ਸਾਨੂੰ ਉਮੀਦ ਹੈ